ਹਾਂਜੀ, ਕਿਵੇਂ ਹੋ ਸਾਰੇ? ਆਸ ਕਰਦਾ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲਓ ਜੀ, ਕਰੋ ਕਬੱਡੀ ਕੱਪ ਅੱਜ ਦੇ ਨੋਟ। 9/4/2024 ਦੇ ਕਬੱਡੀ ਕੱਪਾਂ ਦੀ ਅਪਡੇਟ ਲੈ ਕੇ ਆਇਆ ਤੁਹਾਡੇ ਲਈ। ਜੇਕਰ ਹਜੇ ਤੱਕ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਕਬੱਡੀ ਦੀ ਹਰ ਇੱਕ ਅਪਡੇਟ ਆਪਾਂ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆਂਗੇ। ਲਓ, ਕਰੋ ਅੱਜ ਦੇ ਕਬੱਡੀ ਕੱਪ ਨੋਟ। ਜੇਕਰ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਹਿਲਾ ਅੱਜ ਦਾ ਕਬੱਡੀ ਕੱਪ ਹੋਵੇਗਾ ਗੁਰਦਾਸਪੁਰ ਨੰਗਲ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਇੱਥੇ ਚਾਰ ਅੰਤਰਰਾਸ਼ਟਰੀ ਕਲੱਬਾਂ ਖੇਡਣਗੀਆਂ, ਬਹੁਤ ਚੋਟੀ ਚੋਟੀ ਦੇ ਖਿਡਾਰੀ ਇੱਥੇ ਪਹੁੰਚ ਰਹੇ ਨੇਗੇ। ਜੇਕਰ ਪਹਿਲੇ ਇਨਾਮ ਦੀ ਗੱਲ ਕਰੀਏ ਤਾਂ ਇੱਥੇ ਪਹਿਲਾ ਇਨਾਮ 71,000, ਦੂਜਾ ਇਨਾਮ 61,000, ਬੈਸਟਾਂ ਨੂੰ ਇੱਥੇ ਸੋਨੇ ਦੇ ਕੈਂਠੇ ਦਿੱਤੇ ਜਾਣਗੇ। ਲਓ ਵੀ ਮਿੱਤਰੋ, ਸਿਰਾ ਹੋਣ ਜਾ ਰਿਹਾ ਇਸ ਕਬੱਡੀ ਕੱਪ ਤੇ। ਜੇਕਰ ਹੁਣ ਆਪਾਂ ਦੂਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਦੂਜਾ ਕਬੱਡੀ ਕੱਪ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਦੇ ਵਿੱਚ ਹੋਵੇਗਾ। ਤੁਹਾਨੂੰ ਪਤਾ ਹੀ ਹੈ, ਹਰ ਸਾਲ ਇੱਥੇ ਚੋਟੀ ਦਾ ਕਬੱਡੀ ਕੱਪ ਹੁੰਦਾ ਗਾ। ਟੌਪ ਟੌਪ ਦੇ ਕਬੱਡੀ ਖਿਡਾਰੀ ਇੱਥੇ ਪਹੁੰਚਦੇ ਨੇ। ਜੇਕਰ ਪਹਿਲੇ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000 ਤੇ ਬੈਸਟਾਂ ਨੂੰ ਇੱਥੇ 21-21 ਹਜ਼ਾਰ ਰੁਪਏ ਦਿੱਤਾ ਜਾਊਗਾ। ਚੋਟੀ ਚੋਟੀ ਦੇ ਖਿਡਾਰੀ ਇੱਥੇ ਪਹੁੰਚ ਰਹੇ ਨੇ। ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਨੇ, ਡੱਗੋ ਵਾਲਾ ਸ਼ਰਨਾ, ਬਲਕਰਨ ਕਲਿਆਣੇ ਵਾਲਾ, ਇਹ ਚੋਟੀ ਦੇ ਖਿਡਾਰੀ ਇੱਥੇ ਪਹੁੰਚ ਰਹੇ ਨੇ। ਜੇਕਰ ਸ਼ੀਲੂ ਦੀ ਗੱਲ ਕਰੀਏ, ਸ਼ੀਲੂ ਅੱਜ ਨਹੀਂ ਖੇਡੇਗਾ, ਰੈਸਟ ਤੇ ਰਹੇਗਾ। ਲਓ ਜੀ, ਤੀਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਤੀਜਾ ਕਬੱਡੀ ਕੱਪ ਚੱਲੂਗਾ ਪੱਬੀਆਂ ਜਗਰਾਓਂ ਇਲਾਕੇ ਦੇ ਵਿੱਚ, ਜਿਸ ਦਾ ਪਹਿਲਾ ਇਨਾਮ 1,25,000 ਰੱਖਿਆ ਹੈਗਾ। ਜਸ਼ਨ ਆਲਮਗੀਰ ਵਰਗੇ ਚੋਟੀ ਦੇ ਖਿਡਾਰੀ ਇੱਥੇ ਪਹੁੰਚ ਰਹੇ ਨੇ। ਲਓ ਵੀ ਮਿੱਤਰੋ, ਟੌਪ ਟੌਪ ਦੇ ਕਬੱਡੀ ਕੱਪ ਅੱਜ ਵੀ ਇੱਥੇ ਹੋਣੇ ਨੇਗੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।